ਅੱਜ ਪ੍ਰੋਟੈਸਟ ਕਿੱਥੇ ਸੀ ਤੁਹਾਡਾ ਜਿਹੜਾ ਅ, ਨਜ਼ਰਬੰਦ ਜਿਹੜਾ ਕੀਤਾ?
ਵੱਖ-ਵੱਖ ਥਾਵਾਂ ਤੇ ਜਿਸ ਤਰ੍ਹਾਂ ਸੀਗਾ, ਉਸੇ ਤਰ੍ਹਾਂ ਹੀ ਸਾਡਾ ਗੁਰਦਾਸਪੁਰ ਦੇ ਵਿੱਚ ਜਿਹੜਾ ਰੇਲਵੇ ਸਟੇਸ਼ਨ ਵਾ, ਉੱਥੇ ਸੀਗਾ। ਪੰਜਾਬ ਦੇ ਵਾਸੀ ਹਾਂ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਹਾਂ ਤੇ ਚੜ੍ਹਦੀ ਕਲਾ ਵਿੱਚ ਅਗਾੜੀ ਰਵਾਂਗੇ। ਦੋ ਘੰਟੇ ਦਾ ਪ੍ਰਦਰਸ਼ਨ ਸਾਡਾ ਹੁਣ ਵੀ ਹੋਵੇਗਾ। ਹਮੇਸ਼ਾ ਹੀ ਜਿਹੜੀ ਆਵਾਜ਼ ਲੋਕਾਂ ਦੀ, ਆਵਾਮ ਦੀ ਆਵਾਜ਼ ਵਾ, ਉਹਨੂੰ ਸਰਕਾਰਾਂ ਦਬਾਉਂਦੀਆਂ ਵਾ, ਪਰ ਕਦੀ ਵੀ ਅੱਜ ਦੇ ਇਤਿਹਾਸ ਤੋਂ ਜਾਣੂ ਪਿਛਲੇ ਤੋਂ ਹੋ ਜਾਈਏ, ਅੱਜ ਤੱਕ ਕਿਸੇ ਦੀ ਆਵਾਜ਼ ਨੂੰ ਕੋਈ ਦਬਾ ਨਹੀਂ ਸਕਿਆ।
K R T News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਜੇ ਗੱਲ ਕਰ ਲਈਏ ਤਾਂ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੇਲਵੇ ਟਰੈਕ ਜਾਮ ਕਰਕੇ ਰੋਸ ਪ੍ਰਦਰਸ਼ਨ ਕਰਨਾ ਸੀ, ਲੇਕਿਨ ਜੇ ਗੱਲ ਕਰ ਲਈਏ ਤਾਂ ਅੱਜ ਪੁਲਿਸ ਦੇ ਵੱਲੋਂ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਗਿਆ, ਤਾਂ ਕਿਸਾਨ ਆਗੂਆਂ ਨੂੰ ਘਰ ਦੇ ਵਿੱਚ ਹੀ ਰੋਕ ਲਿਆ ਗਿਆ। ਗੱਲ ਜੇ ਕਰ ਲਈਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ, ਤਾਂ ਉਸ ਦੇ ਵੱਖ-ਵੱਖ ਅਹੁਦੇਦਾਰਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਇੱਥੇ ਜ਼ੋਨ ਜਿਹੜਾ ਆ ਸ- ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ, ਅ, ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਜ਼ੋਨ ਦੇ ਪ੍ਰਧਾਨ ਨੇ ਜਿਹੜੇ ਨਿਸ਼ਾਨ ਸਿੰਘ ਮੇੜੇ, ਉਹਨਾਂ ਨੂੰ ਵੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਗੱਲਬਾਤ ਆ ਜਿਹੜੀ ਕਰ ਲੈਂਦੇ ਆ। ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ।
ਹਾਂ, ਕੀ ਅੱਜ ਦੀ ਜਿਹੜੀ ਘਟਨਾ ਕੀ ਵਾਪਰਦੀ ਆ, ਕਿ- ਕਿੱਥੇ ਪ੍ਰਦਰਸ਼ਨ ਹੁੰਦਾ, ਤਾਂ ਕਦੋਂ ਦਾ ਨਜ਼ਰਬੰਦ ਜਿਹੜਾ ਕੀਤਾ ਗਿਆ?
ਇਹ ਵੇਖੋ ਜੀ, ਜਿਹੜੇ ਮੁਲਾਜ਼ਮ ਆ, ਨੌਜਵਾਨ ਆ, ਚਾਹੇ ਜਿਹੜੇ ਪੰਜਾਬ ਦੇ ਸਾਡੇ ਵਸਨੀਕ ਕਿਸਾਨ ਤੇ ਮਜ਼ਦੂਰ, ਉਹਨਾਂ ਦੀ ਲੜਾਈ ਜਿਹੜੀ ਆ ਹਮੇਸ਼ਾ ਆਪਾਂ ਲੜਦੇ ਆ ਰਹੇ ਹਾਂ। ਇਹ ਵੇਖੋ ਜੀ, ਤਕਰੀਬਨ ਸਾਰੇ ਪੰਜਾਬ ਦੇ ਵਿੱਚ ਸਾਡਾ ਜਿਹੜਾ ਸੀਗਾ ਪ੍ਰਦਰਸ਼ਨ ਸੀਗਾ, ਉਹਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਫਿਰ ਵੀਹ ਸੌ ਤੇਈ ਲਿਆ ਕੇ ਲੁਕਵੇਂ ਰੂਪ ਦੇ ਵਿੱਚ ਹੁਣ ਵੀਹ ਸੌ ਪੱਚੀ ਲਿਆ ਕੇ ਜਿਹੜਾ ਉਹ ਲੋਕਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਹੱਕਾਂ 'ਤੇ ਡਾਕਾ ਮਾਰਨ ਵਾਸਤੇ ਤੇ ਜਿਹੜੇ ਮੁਲਾਜ਼ਮ ਵਰਗ ਸੀਗਾ ਉਹਦੇ ਉਹਦੇ ਹੱਕਾਂ ਉੱਤੇ ਡਾਕਾ ਮਾਰਨ ਵਾਸਤੇ ਸਰਕਾਰ ਨੇ ਇਹ ਜਿਹੜੀ ਨੀਤੀ ਜਿਹੜੀ ਸੀਗੀ ਇਹ ਜਿਹੜੀ ਲਿਆਂਦੀ, ਜਿਹਦਾ ਆਪਾਂ ਹਮੇਸ਼ਾ ਵਿਰੋਧ ਕਰਦੇ ਆ ਰਹੇ ਹਾਂ।
ਅੱਜ ਪ੍ਰੋਟੈਸਟ ਕਿੱਥੇ ਸੀ ਤੁਹਾਡਾ ਜਿਹੜਾ ਅ, ਨਜ਼ਰਬੰਦ ਜਿਹੜਾ ਕੀਤਾ?
ਵੱਖ-ਵੱਖ ਥਾਵਾਂ ਤੇ ਜਿਸ ਤਰ੍ਹਾਂ ਸੀਗਾ, ਉਸੇ ਤਰ੍ਹਾਂ ਹੀ ਸਾਡਾ ਗੁਰਦਾਸਪੁਰ ਦੇ ਵਿੱਚ ਜਿਹੜਾ ਰੇਲਵੇ ਸਟੇਸ਼ਨ ਵਾ, ਉੱਥੇ ਸੀਗਾ। ਪਰ ਇਹ ਮੁਲਾਜ਼ਮਾਂ ਦੀ ਲੜਾਈ, ਕਿਸਾਨਾਂ ਦੀ, ਮਜ਼ਦੂਰਾਂ ਦੀ ਲੜਾਈ ਜਿਹੜੀ ਸੀਗੀ, ਉਹ ਆਪਾਂ ਲੜਦੇ ਆ ਰਹੇ ਹਾਂ ਹਮੇਸ਼ਾ ਵਾਸਤੇ, ਪਹਿਲਾਂ ਵੀ ਆਪਾਂ ਦੱਸ ਚੁੱਕੇ ਹਾਂ। ਤੇ ਇਹ ਜਿਹੜੇ ਬਿਜਲੀ ਸੋਧ ਬਿੱਲ ਜਿਹੜਾ ਵੀਹ ਸੌ ਪੱਚੀ ਲਿਆ ਕੇ ਜਿਹੜੀ ਸਰਕਾਰ ਧਰਨਿਆਂ ਦੇ ਵਿੱਚੋਂ ਨਿਕਲ ਕੇ ਆਈ ਸੀਗੀ ਤੇ ਕਹਿੰਦੇ ਸੀਗੇ ਵੀ ਧਰਨਾ ਜਿਹੜਾ ਵਾ ਇਹ ਇਹਦੇ ਉੱਤੇ ਜਿਹੜੀ ਸਰਕਾਰ ਜਿਹੜੀ ਸੀਗੀ ਉਸ ਮੌਜੂਦਾ ਉਸ ਸਮੇਂ ਦੀ ਵੀ ਇਹ ਬਹੁਤ ਜ਼ਿਆਦਾ ਹੀ ਜਿਹੜਾ ਤਸ਼ੱਦਦ ਕਰਦੀ ਆ, ਆਪਾਂ ਇਹ ਨਹੀਂ ਹੋਣ ਦੇਵਾਂਗੇ ਕਦੀ ਵੀ। ਤੇ ਜੋ ਵੀ ਕਿਸੇ ਦੇ ਹੱਕ ਹੋਣਗੇ, ਉਹਦੇ ਵਾਸਤੇ ਅਸੀਂ ਹਮੇਸ਼ਾ ਹੀ ਜਿਹੜੇ ਉਹਨਾਂ ਦੇ ਨਾਲ ਖੜਾਂਗੇ। ਪਰ ਇਹ ਸਰਕਾਰ ਜਿਹੜੀ ਆ ਆਪਣੀਆਂ ਗੱਲਾਂ ਤੋਂ ਜਿਹੜੀ ਹਮੇਸ਼ਾ ਫੇਲ ਹੋਈ ਆ। ਅਤੇ ਇਹ ਜਿਹੜਾ ਪ੍ਰਦਰਸ਼ਨ ਸੀ ਸਾਡਾ ਤਕਰੀਬਨ ਦੋਵਾਂ ਘੰਟਿਆਂ ਵਾਸਤੇ ਸੀਗਾ। ਇਹ ਸਿਰਫ ਰੋਸ ਪ੍ਰਦਰਸ਼ਨ ਸੀ ਸਰਕਾਰ ਦੇ, ਜਿਹੜੀ ਪੰਜਾਬ ਸਰਕਾਰ ਨੇ, ਕਿਉਂਕਿ ਸੈਂਟਰ ਦੇ ਨਾਲ ਤੇ ਸਾਡੀ ਲੜਾਈ ਚੱਲਣ ਡਈ ਆ, ਪਰ ਇਹ ਜਿਹੜਾ ਸੂਬਾ ਸਰਕਾਰ ਜਿਹੜੀ ਆ ਇਹ ਵੀ ਉਹ ਰਲ ਕੇ ਜਿਹੜੀ ਆ ਉਹ ਲੋਕਾਂ ਦੇ ਉੱਤੇ ਜਿਹੜਾ ਵਾ ਇਹ ਭਾਰੂ ਮਾਰੀ ਸੰਕਟ ਜਿਹੜਾ ਲਿਆ ਰਹੀ ਆ, ਜਿਹਦਾ ਅੱਜ ਦੋ ਘੰਟੇ ਵਾਸਤੇ ਵਿਰੋਧ ਸੀਗਾ। ਪਰ ਸਰਕਾਰ ਦੀ ਇਹ ਰਣਨੀਤੀ ਆ, ਬੜੀ ਸੋਚੀ ਸਮਝੀ ਸਾਜ਼ਿਸ਼, ਸੌੜੀ ਸਾਜ਼ਿਸ਼ ਵਾ, ਜਿਹਦਾ ਆਪਾਂ ਹਮੇਸ਼ਾ ਹੀ ਵਿਰੋਧ ਕਰਦੇ ਹਾਂ ਅਤੇ ਵਿਰੋਧ ਜਿਹੜਾ ਕਰਦੇ ਰਵਾਂਗੇ। ਕਦੇ ਵੀ ਕਿਸੇ ਦੀ ਆਵਾਜ਼ ਨੂੰ ਨਹੀਂ ਕੋਈ ਦਬਾ ਸਕਦਾ। ਹਮੇਸ਼ਾ ਹੀ ਆਪਾਂ ਪੰਜਾਬ ਦੇ ਵਾਸੀ ਹਾਂ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਹਾਂ ਅਤੇ ਚੜ੍ਹਦੀ ਕਲਾ ਵਿੱਚ ਅਗਾੜੀ ਰਵਾਂਗੇ। ਦੋ ਘੰਟੇ ਦਾ ਪ੍ਰਦਰਸ਼ਨ ਸਾਡਾ ਹੁਣ ਵੀ ਹੋਵੇਗਾ ਜੇ। ਹਾਂਜੀ,
ਕਿਹਾ ਜਾਂਦਾ ਜਮਹੂਰੀ ਹੱਕ ਹੈ, ਹਰੇਕ ਕੋਈ ਵਿਰੋਧ ਕਰ ਸਕਦਾ, ਆਪਣਾ ਰੋਸ ਪ੍ਰਗਟ ਕਰ ਸਕਦਾ, ਫਿਰ ਵੀ ਉਸ ਨੂੰ ਦਬਾਉਣਾ ਜਾਂ ਨਜ਼ਰਬੰਦ ਕਰਨਾ ਕਿਵੇਂ ਦੇਖਦੇ ਹੋ?
ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜੋ ਆਪਾਂ ਵੇਖਿਆ ਨੌਜਵਾਨਾਂ ਤੇ, ਜਿਹੜੇ ਸਾਡੇ ਪੀ ਆਰ ਟੀ ਸੀ ਬੱਸਾਂ ਦੇ ਜਿਹੜੇ ਸੀਗੇ ਕੱਚੇ ਮੁਲਾਜ਼ਮ ਸੀਗੇ, ਉਹਨਾਂ ਦੇ ਉੱਤੇ ਕਿੰਨਾ ਤਸ਼ੱਦਦ ਹੋਇਆ, ਕੋ ਕੀ ਕੁਝ ਨਹੀਂ ਜਿਹੜਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਦਾ ਆਪਾਂ ਹਮੇਸ਼ਾ ਜਿਹੜਾ ਵਾ ਵਿਰੋਧ ਕਰ ਦਾਂਗੇ, ਕਰਦੇ ਰਵਾਂਗੇ। ਹਮੇਸ਼ਾ ਹੀ ਜਿਹੜੀ ਆਵਾਜ਼ ਲੋਕਾਂ ਦੀ, ਆਵਾਮ ਦੀ ਆਵਾਜ਼ ਵਾ, ਉਹਨੂੰ ਸਰਕਾਰਾਂ ਦਬਾਉਂਦੀਆਂ ਵਾ, ਪਰ ਕਦੀ ਵੀ ਅੱਜ ਦੇ ਇਤਿਹਾਸ ਤੋਂ ਜਾਣੂ ਪਿਛਲੇ ਤੋਂ ਹੋ ਜਾਈਏ, ਅੱਜ ਤੱਕ ਕਿਸੇ ਦੀ ਆਵਾਜ਼ ਨੂੰ ਕੋਈ ਦਬਾ ਨਹੀਂ ਸਕਿਆ। ਅਸੀਂ ਜੰਪਲ ਪੰਜਾਬ ਦੇ ਹਮੇਸ਼ਾ ਹੀ ਆਪਾਂ ਸੰਘਰਸ਼ਾਂ ਦੇ ਵਿੱਚ ਰਹੇ ਆ, ਸਾਡੇ ਪੁਰਖੇ ਵੀ ਰਹੇ ਆ, ਅਤੇ ਅਗਾੜੀ ਵੀ ਜਿਹੜੀ ਹੈ ਸਰਕਾਰ ਜਿਹੜੀ ਆ ਸਾਡੀ ਆਵਾਜ਼ ਨੂੰ ਨਹੀਂ ਦਬਾ ਸਕੇਗੀ।
ਹਾਂ, ਲਾਸਟ ਸਵਾਲ, ਤੁਹਾਨੂੰ ਕਿੰਨੇ ਵਜੇ ਨਜ਼ਰਬੰਦ ਕੀਤਾ ਤੇ ਤੁਹਾਡੇ ਹੋਰ ਵੀ ਜਥੇਬੰਦੀ ਆਗੂ ਜਿਹੜੇ ਨਜ਼ਰਬੰਦ ਇਸੇ ਤਰ੍ਹਾਂ ਕੀਤੇ ਹੋਏ ਨੇ?
ਹਾਂਜੀ, ਵੱਖ-ਵੱਖ ਜਗ੍ਹਾ ਦੇ ਉੱਤੇ ਜਿਹੜਾ ਵਾ ਸਾਰਿਆਂ ਜਿਹੜੇ ਸਾਡੇ ਆਗੂ ਆ ਉੱਥੇ ਜਿਹੜਾ ਤੇ ਕਾਬੂ ਆ ਗਿਆ ਉਹਨੂੰ ਫੜ ਲਿਆ ਗਿਆ, ਚਾਹੇ ਉਹਨੂੰ ਘਰ ਦੇ ਵਿੱਚ ਡੋਨੇਟ ਕੀਤਾ ਗਿਆ। ਇਸੇ ਤਰ੍ਹਾਂ ਹੀ ਸਾਡੀ ਸੀਨੀਅਰ ਮੀਤ ਪ੍ਰਧਾਨ ਹਰਜੀਤ ਕੌਰ ਨਾਨੋਵਾਲ ਕਲਾਂ, ਉੱਥੇ ਵੀ ਪੰਜ ਵਜੇ ਅਤੇ ਪੰਜ ਵਜੇ ਹੀ ਮੇਰੇ ਘਰ ਜਿਹੜੇ ਸੀਗੇ ਪੁਲਿਸ ਵਾਲੇ ਪਹਿਲਾਂ ਆਏ ਆ, ਇੱਥੋਂ ਜਿਹੜੇ ਆ ਮੁੜ ਕੇ ਉਹ ਨਾਨੋਵਾਲ ਕਲਾਂ ਗਏ ਆ। ਤਿੰਨ ਚਾਰ ਗੱਡੀਆਂ ਮੇਰੇ ਘਰ ਸੀਗੀਆਂ, ਤਿੰਨ ਚਾਰ ਗੱਡੀਆਂ ਜਿਹੜੀਆਂ ਸੀਗੀਆਂ ਉਹ ਸਾਡੀ ਭੈਣ ਹਰਜੀਤ ਕੌਰ ਦੇ ਘਰ ਵਾ, ਜਿੱਥੇ ਹੁਣ ਵੀ ਪ੍ਰੋਟੈਸਟ ਜਿਹੜਾ ਵਾ ਸਵੇਰ ਦਾ ਚੱਲ ਰਿਹਾ ਵਾ।
ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਦੱਸਿਆ ਕਿ ਅੱਜ ਦੋ ਘੰਟੇ ਦਾ ਪ੍ਰਦਰਸ਼ਨ ਸੀ ਸਰਕਾਰ ਦੇ ਖਿਲਾਫ, ਤਾਂ ਪੰਜ ਵਜੇ ਦੇ ਕਰੀਬ ਆ ਪੁਲਿਸ ਮੁਲਾਜ਼ਮ ਘਰੇ ਪਹੁੰਚਦੇ ਨੇ ਤਾਂ ਨਜ਼ਰਬੰਦ ਕਰ ਲਿਆ ਜਾਂਦਾ। ਤਾਂ ਉਹਨਾਂ ਨੇ ਦੱਸਿਆ ਕਿ ਜਿਵੇਂ ਤਰ੍ਹਾਂ ਮੈਨੂੰ ਕੀਤਾ, ਇਸੇ ਤਰ੍ਹਾਂ ਹੀ ਵੱਖ-ਵੱਖ ਆਗੂਆਂ ਨੂੰ ਵੀ ਜਿਹੜਾ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ, ਤਾਂ ਪ੍ਰੋਟੈਸਟ ਕਰਨ ਤੋਂ ਜਿਹੜਾ ਰੋਕ ਦਿੱਤਾ ਗਿਆ। ਤਾਂ ਉਹਨਾਂ ਨੇ ਦੱਸਿਆ ਕਿ ਲੋਕ ਹੱਕਾਂ ਦੀ ਲੜਾਈ ਲੜ ਰਹੇ ਆ ਤੇ ਲੜਦੇ ਹੀ ਰਵਾਂਗੇ। ਹੁਣ ਹੁਣ ਤੱਕ ਦੇ ਲਈ ਇਹਨਾਂ ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਕਮਲ ਜੀ ਦੇ ਨਾਲ ਮੈਂ Jatinder Sodhi, K R T News Network, Gurdaspur.